ਬਾਰਡਰ ਏਰੀਏ ਦੇ ਉੱਪਰ ਆ ਗਏ। ਨਿਕਲ ਜੂਗੇ ਇੰਨਾ ਨਹੀਂ, ਨਿਕਲ ਜੂਗਾ, ਨਿਕਲ ਜੂਗਾ, ਕੋਈ ਚੱਕਰ ਨਹੀਂ। ਬੰਨ ਆ ਗਿਆ ਹਨਾ। ਜਿੰਨਾ ਉੱਚਾ ਬੰਨ ਆ ਨਾ, ਇੰਨੀਆਂ ਉੱਚੀਆਂ ਛੱਤਾਂ ਘਰ ਦੀਆਂ, ਘਰਾਂ ਦੀਆਂ ਸਾਰਿਆਂ ਦੀਆਂ ਹਨਾ, ਬਰਾਬਰ ਆ ਨਾ। ਆ ਦੇਖੀ, ਇੱਧਰ ਦੇਖੋ, ਬੰਨ ਦੇ ਉੱਪਰੋਂ ਜਿਹੜਾ ਟੱਪ ਕੇ ਛੱਤ ਤੇ, ਪੌੜੀਆਂ ਦੀ ਲੋੜ ਹੀ ਨਹੀਂ। ਇਹ ਰ- ਇਹ ਜਿਹੜਾ ਰਸਤਾ ਨਾ, ਜੀਰੇ ਤੋਂ ਇਹ ਸੜਕ ਆਈ ਆ, ਜੀਰੇ ਤੋਂ ਨਿਕਲਦੀ ਆ ਤੇ ਮੱਲਾਂ ਵਾਲੇ ਜਾਊਗੀ। ਇਹ ਇਹ ਰੋਡ ਤੇ ਜਾ ਰਹੇ ਆਪਾਂ। ਆਹ ਨਹਿਰਾਂ ਆ ਗਈਆਂ, ਇਹ ਜਿਹੜੀਆਂ ਮੱਲਾਂ ਵਾਲੇ ਨੂੰ ਜਾਂਦੇ ਆ ਨਾ, ਰਸਤੇ 'ਚ ਆਉਂਦੀਆਂ। ਹੈ ਤਾਂ ਹਰੀਕਿਆਂ ਵਾਲੀਆਂ ਨਹਿਰਾਂ ਹੀ ਆ ਇਹ। ਇਹ ਬੁੜੇਵਾਲ ਪਿੰਡ ਆ ਪਿੱਛੇ, ਬਸ ਉਹ ਉਸ ਪਿੰਡ ਤੋਂ ਆ ਨਹਿਰਾਂ ਦਾ ਪੁਲ ਬਣਿਆ, ਨਹਿਰਾਂ ਦਾ ਪੁਲ ਬਣਿਆ। ਇੱਧਰ ਦੇਖੋ, ਨਹਿਰੀ ਵਿਭਾਗ ਦੀਆਂ ਬਿਲਡਿੰਗਾਂ। ਓਹੋ ਹੋ ਹੋ ਹੋ, ਮੈਂ ਕਹਿੰਦਾ ਵਿਊ ਹੀ ਘੈਂਟ ਆ ਯਾਰ। ਪਾਣੀ ਕਿੰਨਾ ਹੈ ਹੀ ਨਹੀਂ ਸੀ ਕੱਲ ਤਾਂ ਯਾਰ, ਅੱਜ ਪਾਣੀ ਦੇਖ। ਨਾਲੇ ਪਾਣੀ ਵੀ ਇਹ ਦੇਖੋ ਸਾਫ਼ ਆ, ਪਹਿਲਾਂ ਨਾਲੋਂ ਸਾਫ਼ ਆ ਪਾਣੀ। ਕਈ ਵਾਰ ਤਾਂ ਜਮਾਂ ਕਾਲੀਆਂ ਹੀ ਹੁੰਦੀਆਂ। ਹਾਂ, ਛਾਂ, ਬੱਲੇ ਬੱਲੇ, ਕਿੰਨੀ ਸੋਹਣੀ ਛਾਂ ਹਨਾ। ਰੁਕਾਂ ਮੈਂ, ਲੋਕੇਸ਼ਨ ਕਿੰਨੀ ਸੋਹਣੀ ਹਨਾ। ਇਧਰੋਂ ਆਹ ਦੂਸਰੀ ਨਹਿਰ ਆ ਯਾਰ, ਇਹ ਛੋਟੀ ਨਹਿਰ ਆ ਹਨਾ। ਆਇਓ, ਆ ਜਾ, ਇੱਧਰ ਆ ਜਾ ਯਾਰ। ਪਾਣੀ ਦੇਖੋ ਕਿੰਨਾ, ਬੱਲੇ ਬੱਲੇ ਬੱਲੇ। ਸਪੀਡ ਦੇਖ ਪਾਣੀ ਦੀ ਬੱਬੂ, ਦੇਖ ਪਾਣੀ ਦੀ ਸਪੀਡ ਦੇਖ, ਮਾਰਦਾ ਨਾ ਛੱਲਾਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ video 'ਚ। ਆ ਅਸੀਂ ਅੱਜ ਇੱਕ ਪਿੰਡ ਦੇਖਣਾ ਜਿਹੜਾ ਤੁਹਾਨੂੰ ਦਿਖਾਉਨੇ ਆ, ਬੜਾ ਘੈਂਟ ਪਿੰਡ ਆ। ਤੇ ਇਧਰੋਂ ਆਏ ਸੀਗੇ ਜੀਰੇ ਤੋਂ ਮੱਲਾਂ ਵਾਲੇ ਜਾ ਰਹੇ ਤੇ ਰਸਤੇ 'ਚ ਬੁੜੇ ਵਾਲੇ ਪਿੰਡ ਤੇ ਆਹ ਨਹਿਰਾਂ ਦੇਖੋ, ਕਿੰਨਾ ਕਿੰਨਾ ਪਾਣੀ ਇਹਨਾਂ ਦੇ ਵਿੱਚ, ਹਰਾ ਹਰਾ ਪਾਣੀ ਆ ਅੱਜ ਪੂਰਾ। ਦੇਖੋ, ਧਿਆਨ ਨਾਲ ਦੇਖਿਓ, ਹਰਾ ਪਾਣੀ ਆ। ਤੇ ਜਿਹੜੇ ਜਿਹੜੇ ਦੋਸਤ ਮੇਰੇ video 'ਚ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਇੱਕ ਪਿਆਰਾ ਸਾ ਕਮੈਂਟ ਕਰ ਦਿਓ। ਤੇ ਆਪਾਂ ਹੁਣ ਅੱਗੇ ਦੇਖਦੇ ਆ ਪਿੰਡ ਦਾ ਹਿਸਾਬ ਕਿਤਾਬ, ਕਿਵੇਂ ਪਹੁੰਚਣਾ। ਆਜੋ। ਆ ਦੇਖ, ਇੱਥੇ ਨਾ ਨਹਿਰਾਂ ਤੇ ਕਿੰਨੇ ਸੰਘਣੇ ਦਰਖਤ ਲਾਏ ਆ ਯਾਰ। ਹੁਣ ਤਾਂ ਚਲੋ ਸਰਦੀ ਆ, ਹੁਣ ਤਾਂ ਆਪਾਂ ਹਨਾ ਜੈਕਟਾਂ ਪਾਈਆਂ, ਪਰ ਜਦੋਂ ਅਗਲੇ ਮਹੀਨਿਆਂ 'ਚ, ਅਪ੍ਰੈਲ ਦੇ ਮਹੀਨੇ 'ਚ ਗਰਮੀ ਹੋ ਜਾਊਗੀ ਤਾਂ ਇੱਥੇ ਬੈਠਣ ਦਾ ਕਿੰਨਾ ਮਜ਼ਾ ਆਊਗਾ। ਇੱਥੇ ਬੈਠ ਕੇ ਆਪਾਂ ਚਾਹ ਪੀਵਾਂਗੇ। ਇਹ ਨਹਿਰ ਦੀ ਰਿਪੇਅਰ ਹੋ ਰਹੀ ਹੈ ਹਨਾ। ਉਹ ਨਹਿਰ ਤਾਂ ਆਪਾਂ ਦੇਖ ਲਈ ਵੱਡੀ, ਆਹ ਛੋਟੀ ਨਹਿਰ ਨਿਕਲਦੀ ਯਾਰ, ਉਹਦੇ ਨਾਲ ਤਾਂ ਆਹ ਵਧੀਆ। ਦੇਖ ਕਿੰਨਾ ਪਾਣੀ ਆ। ਬੱਸ ਨੂੰ ਨਿਕਲ ਲੈਂਦੀ ਏ। ਅੱਗੇ ਮੂਹਰੇ ਬੱਸ ਆ ਗਈ ਆਪਣੇ। ਪਾਣੀ ਦੇਖ ਕਿੰਨੀ ਫਾਸਟ ਆ। ਚੱਲ ਚੱਲ ਬਾਈ ਚੱਲ, ਕੱਢ ਦੇ ਕੱਢ ਦੇ। ਹਾਂ, ਜੇ ਇਹਦੇ ਲਪੇਟੇ 'ਚ ਆ ਜੇ ਬੰਦਾ, ਤੈਰਨਾ ਤੁਰਨਾ ਆਉਂਦਾ ਨਾ ਹੋਵੇ, ਫਿਰ ਤਾਂ ਗਿਆ ਨਾ ਕੰਮ। ਅੱਗੇ ਆ ਕੇ ਲਿਖਿਆ ਪੀ ਆਰ ਕੇ ਗਰੁੱਪ। ਇਹ ਨਹਿਰੀ ਵਿਭਾਗ ਦਾ ਹੀ ਹਨਾ ਕੋਈ ਗਰੁੱਪ ਹੈਗਾ, ਕੋਈ ਕੰਪਨੀ ਆ। ਅੱਗੇ ਸਰਕਾਰੀ ਸਕੂਲ ਆ ਗਿਆ ਬੁੜੇਵਾਲ ਦਾ, ਗੁਰਦਿੱਤੀ, ਗੁਰਦਿੱਤੀ ਵਾਲਾ ਹਨਾ ਪਿੰਡ ਆ ਗੁਰਦਿੱਤੀ ਵਾਲਾ। ਇਹ ਪਿੰਡ ਆਪਾਂ ਲੰਘ ਰਹੇ ਜਿਹੜਾ। ਹੁਣ ਇਹ ਪਿੰਡ ਤੋਂ ਬਾਅਦ ਪਤਾ ਕਿਹੜਾ ਪਿੰਡ ਆਉਣਾ? ਪਿੰਡ ਨਹੀਂ ਆਉਣਾ, ਪਿੰਡ ਨਹੀਂ ਆਉਣਾ, ਸ਼ਹਿਰ ਆਉਣਾ ਇਸ ਤੋਂ ਬਾਅਦ ਮੱਲਾਂ ਵਾਲਾ ਖਾਸ। ਮੱਲਾਂ ਵਾਲਾ ਖਾਸ ਇੱਕ ਸ਼ਹਿਰ ਆ ਛੋਟਾ ਜਿਹਾ, ਉਹ ਆਊਗਾ। ਉਹ ਆਪਾਂ ਲੰਘ ਕੇ ਤੇ ਫਿਰ ਆਪਾਂ ਆਪਦੀ ਮਤਲਬ ਲੋਕੇਸ਼ਨ ਤੇ ਜਾਣਾ। ਚਲੋ ਲੰਘਦੇ ਆ ਗੁਰਦਿੱਤੀ ਵਾਲਾ ਪਿੰਡ ਲੰਘਦੇ ਹੌਲੀ ਹੌਲੀ। ਯਾਰ ਸੜਕਾਂ ਦਾ ਕਿੰਨਾ ਇਹਦਾ ਬੁਰਾ ਹਾਲ, ਜਿੱਧਰੋਂ ਅਸੀਂ ਆਏ ਉੱਧਰ ਵੀ ਸਾਰੀ ਸੜਕ ਟੁੱਟੀ ਸੀ।
ਸਿਲੰਡਰ ਭਰਾਉਣਾ ਹੋਵੇ ਤਾਂ ਗੱਡੀ ਕੋਲ ਆਣ ਕੇ ਸੈਲਫ ਤੇ ਜਾ ਕੇ ਸਿਲੰਡਰ ਭਰਾ।
ਉਹ ਨਹੀਂ ਭਰਾਉਣਾ ਸਿਲੰਡਰ ਭਰਾਵਾ। ਲਓ ਜੀ, ਮੱਲਾਂ ਵਾਲੇ ਚ ਹੋ ਗਏ ਆਪਾਂ ਐਂਟਰ, ਮੱਲਾਂ ਵਾਲੇ ਚ ਵੜ ਗਏ ਬਈ। ਹੁਣ ਉਹ ਰੇਲਵੇ ਸਟੇਸ਼ਨ ਹਨਾ। ਹੁਣ ਆਪਾਂ ਇੱਥੋਂ ਗਾਂਹ ਦੇ ਚਾਲੇ ਪਾਵਾਂਗੇ। ਨਹੀਂ, ਇੱਕ ਮਿੰਟ, ਆਪਾਂ ਚਾਹ ਪੀਣੀ ਆ ਯਾਰ, ਚਾਹ ਪੀਣੀ ਆਪਾਂ, ਸੁਬਾਹ ਦੀ ਪੀਤੀ ਨਹੀਂ ਚਾਹ। ਟਾਈਮ ਵੀ ਕਾਫੀ ਹੋ ਗਿਆ। ਆ ਸ਼ਹਿਰ ਆ ਗਿਆ ਹਨਾ ਮੱਲਾਂ ਵਾਲਾ ਖਾਸ। ਇੱਧਰ ਮਖੂ ਆ, ਇਸ ਸਾਈਡ ਫਿਰੋਜ਼ਪੁਰ, ਇੱਧਰ ਮਖੂ, ਇੱਧਰ ਫਿਰੋਜ਼ਪੁਰ। ਹਮ ਆਹ ਸਾਹਮਣੇ ਆ ਗਿਆ ਮੇਨ ਰੋਡ, ਇਹ ਆ ਗਿਆ ਫਿਰੋਜ਼ਪੁਰ ਮਖੂ ਰੋਡ ਆ ਗਿਆ ਹਨਾ। ਚੱਲ ਬੰਦ ਕਰੀ।
ਫਿਰੋਜ਼ਪੁਰ ਰੋਡ ਤੇ ਆ ਨਾ ਆਪਾਂ। ਇੱਥੋਂ ਹੁਣ ਆਪਾਂ ਜਾਵਾਂਗੇ ਹਾਰਫਕੇ। ਹਾਰਫਕੇ ਛੋਟਾ ਜਿਹਾ ਪਿੰਡ ਆ, ਉਸ ਅੱਡੇ ਤੋਂ ਸੜਕ ਨਿਕਲਣੀ ਆ ਕਹਿੰਦੇ ਉਸ ਪਿੰਡਾਂ ਨੂੰ ਜਿੱਥੇ ਆਪਾਂ ਜਾਣਾ, ਜਿਹੜੀ ਲੋਕੇਸ਼ਨ ਆ। ਰੋਡ ਤੋਂ ਆਪਾਂ ਇੱਧਰ ਨੂੰ ਮੁੜ ਗਏ। ਇੱਧਰ ਇਹ ਮਟਰ ਵੱਢੀ ਜਾਂਦੇ ਹਨਾ, ਮਟਰ ਵੱਢ ਵੱਢ ਕੇ ਫਿਰ ਤੋੜੀ ਜਾਂਦੇ ਆ, ਕਿਉਂਕਿ ਇਹ ਤੜਾਈ ਮੇਰੇ ਲਾਸਟ ਵਾਲੀ ਤੜਾਈ ਆ, ਮਤਲਬ ਬੂਟੇ ਪੱਟ ਕੇ ਤੇ ਨਾਲੋਂ ਫਲੀਆਂ ਤੋੜ ਲੈਂਦੇ ਹਨਾ। ਰੋਡ ਤੋਂ ਆ ਗਏ ਆਪਾਂ ਹਾਈਵੇ ਤੋਂ, ਤੇ ਆਹ ਪਿੰਡ ਅੱਗੇ ਬਾਰਡਰ ਦੇ ਪਿੰਡ ਆ, ਇੱਧਰੋਂ ਸ਼ੁਰੂ ਹੋ ਜਾਂਦੇ ਆ। ਅੱਗੇ ਆਪਾਂ ਦੇਖਦੇ ਆ ਪਿੰਡ ਦੇ ਮਤਲਬ ਜਿਹੜੇ ਨਜ਼ਾਰੇ ਆ ਰਸਤੇ ਦੇ, ਉਹ ਆਪਾਂ ਦੇਖਦੇ ਚੱਲਦੇ ਆ। ਅਗਾਂਹ ਵੀ ਕਿੰਨੇ ਪਿੰਡ ਆ ਹਨਾ। ਸੋਹਣਾ। ਹੁਣ ਤਾਂ ਅਗਲੇ ਮਹੀਨੇ ਨਾ ਚੇਤ ਆ ਜਾਣਾ ਮਹੀਨਾ, ਉਸ ਮਹੀਨੇ ਆ ਕਣਕਾਂ ਪੱਕ ਜਾਣੀਆਂ, ਜਿਨ੍ਹਾਂ ਨੂੰ ਬੱਲੀਆਂ ਪੈ ਗਈਆਂ ਹੁਣ ਸਾਰਾ ਕੁਝ ਪੱਕ ਜਾਣਾ ਉਦੋਂ। ਉਹ ਸੜਕ ਤੇ ਬਹੁਤ ਬੁਰਾ ਹਾਲ ਸੀਗਾ। ਮੰਡੀ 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 ਨਹੀਂ, ਇਹ ਪਿੰਡ ਵਕੀਲਾਂ ਵਾਲੀ ਬਸਤੀ ਆ ਯਾਰ, ਮੰਡੀ ਤਾਂ ਹੈ ਹੀ ਨਹੀਂ। ਬਈ ਮਸਤੇ ਕੇ ਜਾਣਾ, ਠੀਕ ਹੈ ਜੀ। ਇਹ ਵਕੀਲਾਂ ਵਾਲੀ ਬਸਤੀ ਪਿੰਡ ਆ ਇਹ। ਬਾਈ ਨੂੰ ਪਿੱਛੇ ਬਾਈ ਕਹਿੰਦਾ ਸਿੱਧੇ ਜਾਓ। ਆਹਾ ਹਾ ਹਾ, ਛਾਂ ਗਰਮੀਆਂ 'ਚ ਸੋਹਣੀ ਲੱਗੂਗੀ, ਕਮਾਲ ਦੀ। ਪੱਤੇ ਵੀ ਨਵੇਂ ਨਵੇਂ ਆ ਜਾਣਗੇ ਬਹਾਰ ਦੀ ਉੱਤੇ। ਇਹ ਕੀ ਗੱਲ, ਥੋੜਾ ਪਿੰਡ ਇੱਧਰ ਆ, ਅੱਧਾ ਪਿੰਡ ਉੱਧਰ ਆ, ਉਹ ਪਿੰਡ ਹੋਰ ਹੋਊਗਾ। ਚਲੋ ਦੇਖਦੇ ਆ। ਬਸਤੀ ਵਕੀਲਾਂ ਵਾਲੀ, ਉਹਦੀ ਦਾਣਾ ਮੰਡੀ, ਇਹ ਦਾਣਾ ਮੰਡੀ ਤੋਂ ਰਸਤਾ ਮੁੜੂਗਾ। ਆਹ ਕਦੇ ਪ੍ਰੋਜੈਕਟ ਲੱਗੇ ਵਾਟਰ ਦੇ, ਵਾਟਰ ਫਿਲਟਰ। ਉਹ ਦੇਖ ਲੈ ਵਾਟਰ ਫਿਲਟਰ ਦਾ। ਅੱਛਾ ਹਾਂ, ਨਹੀਂ ਆ ਤੇ ਆ ਦੋ ਆ ਰਸਤੇ, ਉਹ ਉਹ ਰਸਤਾ ਜਾਊਗਾ ਹਨਾ।
ਦੋ ਰਸਤੇ ਆ ਨਾ, ਇੱਕ ਉਹ ਜਾਂਦਾ, ਉਹ ਤਾਂ ਬਾਰਡਰ ਤੇ ਜਾਊਗਾ, ਤੇ ਆਪਾਂ ਇੱਧਰ ਬਾਹਰ ਬਾਰ ਬਾਰ ਮਸਤੇ ਕੇ ਪਿੰਡ ਆਪਾਂ ਪਹੁੰਚਣਾ ਪਹਿਲਾਂ ਮਸਤੇ ਕੇ ਹਨਾ, ਉੱਥੋਂ ਆਪਾਂ ਦੇਖਾਂਗੇ। ਉਹ ਸਾਈਡ ਤੇ ਮੈਨੂੰ ਲੱਗਦਾ ਉਹ ਸਾਈਡ ਤੇ ਬਸਤੀ ਰਾਮ ਲਾਲ ਪਿੰਡ ਆ। ਇਹ ਇਹ ਤਾਂ ਯਾਰ ਬਹੁਤ ਨੇੜਾ ਇੱਥੋਂ, ਹਾਈਵੇ ਤੋਂ ਥੋੜੀ ਦੂਰ ਹੀ ਆ ਇਹ ਪਿੰਡ। ਸਕੂਲ ਆ ਗਿਆ, ਸਕੂਲ ਦੇ ਉੱਤੇ ਵੀ ਦੇਖਦੇ ਕਿਹੜਾ ਪਿੰਡ ਇਹ। ਬਸਤੀ ਉਦੋਂ ਵਾਲੀ, ਇਹ ਪਿੰਡ ਹੋਰ ਆ ਬਸਤੀ ਉਦੋਂ ਵਾਲੀ। ਆਰਮੀ ਵਾਲਿਆਂ ਨੇ ਸਾਨੂੰ ਰੋਕ ਲਿਆ ਸੀਗਾ ਹਨਾ ਪਿੱਛੇ, ਪੁੱਛਦੇ ਕਿੱਥੋਂ ਆਏ ਹੋ ਤੁਸੀਂ ਤੇ video ਬਣਾ ਰਹੇ ਹੋ? ਮੈਂ ਕਿਹਾ ਹਾਂਜੀ। ਕੁਛ ਨਹੀਂ ਕਹਿੰਦੇ, ਜਾਓ, ਕੋਈ ਚੱਕਰ ਨਹੀਂ। ਇਹ ਉਦੋਂ ਵਾਲੀ ਬਸਤੀ, ਪਿੰਡਾਂ ਦੇ ਨਾਮ ਵੀ ਬਸਤੀ ਬਸਤੀ ਰਾਮ ਹੈ। ਇਹ ਪਿੰਡ ਇਹ ਤਾਂ ਉਹ ਆ ਹਨਾ, ਆ ਗਿਆ ਹਨਾ ਪਿੰਡ ਮਸਤੇ ਕੇ। ਲੈ, ਬਾਹਰੋਂ ਬਾਹਰ ਚੱਲੀ ਆਪਾਂ, ਦੇਖੀ ਪਰਲੀ ਸਾਈਡ, ਪਰਲੀ ਸਾਈਡ ਨਹੀਂ ਚੱਲਣੀ ਇੱਧਰ। ਚੱਲ ਕੋਈ ਨਹੀਂ, ਇੱਧਰ ਦੀ ਨਿਕਲ ਜਾਂਗੇ ਬਾਹਰੋਂ ਬਾਹਰ ਹਨਾ। ਹਾਂ ਦੇਖ ਲੈ ਪਿੰਡ, ਇਹੋ ਜਿਹੇ ਪਿੰਡ ਆ ਇਹ। ਬਾਰਡਰ ਏਰੀਏ 'ਚ ਆ ਗਏ ਨਾ ਆਪਾਂ, ਬਿਲਕੁਲ ਬਾਰਡਰ ਏਰੀਏ ਦੇ ਉੱਪਰ ਆ ਗਏ। ਨਿਕਲ ਜੂਗੇ ਇੰਨਾ ਨਹੀਂ, ਨਿਕਲ ਜੂਗਾ, ਨਿਕਲ ਜੂਗਾ, ਕੋਈ ਚੱਕਰ ਨਹੀਂ। ਇਹ ਤਾਂ ਭਾਈ ਇਹੋ ਜਿਹੀਆਂ ਮਿਲਦੀਆਂ ਸੜਕਾਂ। ਇਹ ਦੇਖ ਲੋਕਾਂ ਦਾ ਵਿਚਾਰੇ ਰਹਿੰਦੇ ਆ ਨਾ ਇੱਥੇ, ਉਹ ਤਾਂ ਰੋਜ਼ ਰਹਿੰਦੇ, ਆਪਾਂ ਤਾਂ ਅੱਜ ਹੀ ਆਏ। ਆਪਾਂ ਫਿਰਨੀ ਫਿਰਨੀ ਤਾਂ ਪਿੰਡ ਦੇਖੀਏ। ਇਹ ਇਹ ਮਸਤੇ ਕੇ ਨੀਗਾ, ਬਸਤੀ ਉਦੋਂ ਉਦੋਂ ਵਾਲੀ ਹੈ ਨਾ। ਹਾਂ, ਕੋਈ ਬੰਦਾ ਬਾਹਰ ਨਹੀਂ ਦਿਸਦਾ ਹਨਾ, ਕਿਉਂਕਿ ਇਹ ਤਾਂ ਫਿਰਨੀ ਫਿਰਨੀ ਆ ਗਏ ਨਾ। ਹੁਣ ਆਪਾਂ ਮਸਤੇ ਕੇ ਜਾਣਾ, ਉਹ ਉਹ ਉੱਥੋਂ ਪੁੱਛਦੇ ਆ। ਇਹ ਲੋਕ ਬੰਨ ਦੇ ਨਾਲ ਨਾਲ ਆ ਸਾਰੇ ਆ, ਬੰਨ ਦੇ ਨਾਲ ਨਾਲ ਘਰ ਪਾਏ, ਬੰਨ ਦੇ ਉੱਤੇ ਹੀ ਪਿੰਡ ਆ ਇਹ ਆ ਨਾਲ ਨਾਲ।
ਇਹ ਬੰਨ ਆ ਗਿਆ ਹਨਾ। ਬਾਈ ਮਸਤੇ ਕੇ ਜਾਣਾ, ਮਸਤੇ ਕੇ ਹੈ ਆਹੀ ਪਿੰਡ ਆ, ਠੀਕ ਆ। ਇਹ ਤੇ ਉਹ ਉਹ ਆਪਾਂ ਲੰਘ ਕੇ ਆਏ ਨਾ, ਉਹ ਇਹ ਮਸਤੇ ਕੇ ਪਿੰਡ ਆ। ਪਹਿਲਾਂ ਉਹ ਘਰ ਦੇ ਆਪਾਂ ਦੇਖਣੇ ਸੀ। ਬਾਈ ਕਹਿੰਦਾ ਇਹੀ ਮਸਤੇ ਕੇ ਪਿੰਡ ਆ। ਆ ਬੰਨ ਦੇ ਉੱਤੇ ਲੋਕਾਂ ਦੇ ਘਰ ਆ। ਇਹ ਪਿੰਡ ਆ, ਇਹੋ ਜਿਹਾ ਪਿੰਡ ਆ ਇਹ। ਅੱਧੇ ਘਰ ਉੱਧਰ ਆ, ਆ ਜਿਹੜੇ ਲੰਘ ਕੇ ਆਏ ਆਪਾਂ, ਕੁਛ ਘਰ ਆਹ ਇੱਥੇ ਵੀ ਘਰ ਬਣੂਗੇ। ਇਸ ਤੋਂ ਅੱਗੇ ਇਹ ਪਿੰਡ ਆ। ਦੋਨੇ ਸਾਈਡ ਤੇ ਜਿੰਨਾ ਉੱਚਾ ਬੰਨ ਆ ਨਾ, ਇੰਨੀਆਂ ਉੱਚੀਆਂ ਛੱਤਾਂ ਘਰ ਦੀਆਂ, ਘਰਾਂ ਦੀਆਂ ਸਾਰਿਆਂ ਦੀਆਂ, ਹਨਾ, ਬਰਾਬਰ ਆ ਨਾ। ਆ ਦੇਖੀ, ਇਧਰ ਦੇਖੋ, ਬੰਨ ਦੇ ਉੱਪਰੋਂ ਜਾਂ ਟੱਪ ਕੇ ਛੱਤ ਤੇ, ਪੌੜੀਆਂ ਦੀ ਲੋੜ ਹੀ ਨਹੀਂ। ਘਰ ਆ ਸਾਰੇ। ਉਹ ਲਾਸਟ ਵਾਲਾ ਘਰ ਆ ਉਹ ਸਾਹਮਣੇ ਆਹ ਵਾਲਾ, ਇੱਕ ਘਰ ਉਹ ਅੱਗੇ ਆ ਖੇਤਾਂ 'ਚ। ਇਹ ਜਿਹੜਾ ਮਸਤੇ ਕੇ ਪਿੰਡ ਆ, ਉਹ ਵੀਰਿਆਂ ਨੂੰ ਪੁੱਛਿਆ ਸੀਗਾ, ਇਹ ਮਤਲਬ ਇੰਨਾ ਕੀ ਆ, ਕੁਛ ਤਾਂ ਘਰ ਉਰੇ ਬਣੇ ਆ ਇਸ ਸਾਈਡ ਤੇ ਕੁਛ ਘਰ ਉਹ ਉੱਧਰ ਬਣੇ ਆ, ਹਨਾ। ਸਾਰੇ ਲੋਕਾਂ ਨੇ ਪਸ਼ੂ ਰੱਖਿਆ, ਦੇਖੋ। ਥੋੜੇ ਜਿਹੇ ਘਰ ਉੱਧਰ ਆ, ਥੋੜਾ ਜਿਹਾ ਪਿੰਡ ਆ ਹਨਾ। ਕੋਈ ਸਕੂਲ ਸਕਾਲ ਨਹੀਂ ਹੈਗਾ ਇੱਥੇ। ਉਹ ਬਸਤੀ ਵਕੀਲਾਂ ਵਾਲੀ ਲੰਘ ਕੇ ਆਏ ਆਪਾਂ, ਉੱਥੇ ਸੀਗਾ ਸਕੂਲ, ਬੱਚੇ ਉੱਥੇ ਪੜ੍ਹਨ ਜਾਂਦੇ ਆ। ਕਈ ਘਰ ਤਾਂ ਆ ਦੇਖੋ, ਇੱਕ ਗੱਲ ਹੈਗੀ, ਰੋਡ ਵਧੀਆ ਮਤਲਬ ਆਉਣ ਜਾਣ ਨੂੰ। ਲਸਣ ਲਾਇਆ, ਥੋਮ ਲਾਇਆ, ਆ ਗਾਜਰਾਂ ਪੱਕ ਗਈਆਂ। ਆ ਥੱਲੇ ਆ ਗਏ ਨਾ ਆਪਾਂ, ਨੀਵੀਂ ਜਗ੍ਹਾ ਤੇ ਆ ਗਏ। ਕਿੰਨਾ ਵਧੀਆ ਆ ਮੋਟਰ ਦੇ ਖੂਹ ਦੇ ਵਿੱਚ ਲਾਈ ਆ, ਮਤਲਬ ਦੂਜੀ ਮੋਟਰ ਆ, ਪੱਖੇ ਵਾਲੀ ਮੋਟਰ ਆ ਇਹ। ਇੱਥੋਂ ਦੇਖੋ, ਮਤਲਬ ਨੀਵੀਂ ਜਗ੍ਹਾ ਐਸ ਸਾਈਡ ਤੇ ਵੀ ਹਨਾ, ਕਿੰਨੇ ਨੀਵੇਂ ਦਰਖਤ, ਮਤਲਬ ਮਾਹੌਲ ਹੀ ਵੱਖਰਾ ਮਾਹੌਲ ਆ, ਸੋਹਣਾ, ਕਿੰਨਾ ਸੋਹਣਾ ਆਲਾ ਦੁਆਲਾ। ਉਹ ਦੋਨੇ ਸਾਈਡ ਤੇ ਉੱਚਾ, ਜਗ੍ਹਾ ਨੀਵੀਂ ਆ। ਮਤਲਬ ਲੱਗ ਐਂ ਲੱਗਦਾ ਬੱਬੂ ਵੀ ਆਹ ਨੀਵੀਂ ਜਗ੍ਹਾ ਤੇ ਉੱਥੋਂ ਲੈ ਕੇ ਇੰਨਾ ਦਰਿਆ ਹੋਊ ਪਹਿਲਾਂ, ਐਂ ਦਰਿਆ ਵਗਦਾ ਹੋਊਗਾ। ਪਤਾ ਕਦੋਂ ਵਗਦਾ ਹੋਊਗਾ? ਸਪਤ ਸਿੰਧੂ ਦੇ ਟਾਈਮ ਤੇ, ਸਿੰਧੂ ਘਾਟੀ ਦੇ ਸੱਭਿਅਤਾ ਦੇ ਟਾਈਮ ਤੇ, ਉਦੋਂ ਇੱਧਰ ਦੀ ਪਾਣੀ ਲੰਘਦੇ ਹੋਊਗੇ ਪੁਰਾਣੇ ਟਾਈਮਾਂ ਦੇ। ਤੇ ਹੁਣ ਤਾਂ ਵਹਾਅ ਹੀ ਬਦਲ ਗਏ। ਬਾਕੀ ਆਹ ਸਾਰੇ ਬਾਰਡਰ ਦੇ ਪਿੰਡ, ਅੱਗੇ ਤਾਰਾਂ ਲੱਗੀਆਂ, ਦੇਖਦੇ ਅੱਗੇ। ਇੱਧਰ ਆ, ਇੱਧਰ ਕਿੰਨਾ ਥੋਮ ਲੱਗਿਆ ਦੋਨੇ ਸਾਈਡ ਤੇ, ਲਸਣ ਲੱਗਿਆ। ਹੁਣ ਅੱਗੇ ਦੇਖਦੇ ਆ, ਇਹ ਆ ਪਿੰਡ ਕਿਹੜਾ ਹੈਗਾ ਇਹਦਾ ਪਤਾ ਨਹੀਂ, ਤੇ ਆਪਾਂ ਪਤਾ ਕਰ ਲਈਏ ਕਿਹੜਾ ਪਿੰਡ ਆ, ਕਿਉਂਕਿ ਛੋਟੇ ਛੋਟੇ ਪਿੰਡ ਆ, ਵੀਹ ਵੀਹ ਘਰਾਂ ਦੇ ਪਿੰਡ ਆ, ਤੀਹ ਤੀਹ ਘਰਾਂ ਦੇ, ਪਤਾ ਹੀ ਨਹੀਂ। ਆ ਲੱਗਿਆ, ਆ ਲੱਗਿਆ ਬੋਰਡ ਲੱਗਿਆ ਭਾਨੇ ਵਾਲਾ, ਇਹ ਭਾਨੇ ਵਾਲਾ। ਲੈ, ਇਹ ਭਾਨਾ ਸਿੱਧੂ ਤਾਂ ਨਹੀਂ ਕਿਤੇ? ਭਾਨਾ ਸਿੱਧੂ ਨਹੀਂ ਇਹ, ਇਹ ਭਾਨੇ ਵਾਲਾ। ਅੱਗੇ ਖੜੀ ਆ ਕੰਬਾਈਨ। ਹਾਂ ਬਾਈ, ਕੰਬਾਈਨਾਂ ਖੜੀਆਂ ਕਰੀਆਂ ਬਾਈ ਨੇ ਬੱਚੇ। ਆ ਪਿੰਡ ਆ ਇਹ ਭਾਨੇ ਵਾਲਾ ਪਿੰਡ। ਸਕੂਲ ਆ ਗਿਆ, ਸਕੂਲ। ਓਹੋ, ਮਾਂ ਬੋਲੀ ਸਾਡੀ ਬੋਲੀ ਸਾਡਾ ਮਾਣ। ਸਹੀ ਗੱਲ ਆ, ਮਾਂ ਬੋਲੀ ਨਾ ਹੁੰਦੀ ਤਾਂ ਆਪਾਂ ਬੋਲ ਸਕਣਾ ਸੀਗਾ। ਪ੍ਰਾਇਮਰੀ ਸਕੂਲ ਭਾਨੇ ਵਾਲਾ ਕਿੰਨਾ ਸੋਹਣਾ ਹਨਾ, ਬੱਚੇ ਪੜ੍ਹਦੇ ਇੱਥੇ, ਪੜ੍ਹ ਕੇ ਵੱਡੇ ਵੱਡੇ ਅਫਸਰ ਲੱਗਦੇ ਆ ਹਨਾ ਇਹਨਾਂ ਸਕੂਲਾਂ 'ਚ। ਮੈਨੂੰ ਲੱਗਦਾ ਇੱਥੇ ਫਿਰਨੀ ਨਾ ਖਤਮ ਹੋ ਜੇ ਹੈਂ।
ਆਹ ਦੁਕਾਨ ਆ ਗਈ, ਇਹ ਦੁਕਾਨ ਤੋਂ ਪੁੱਛ ਕੇ ਆਉਂਦਾ ਮੈਂ ਅੰਕਲ ਨੂੰ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਜੀ?
ਆਓ ਜੀ।
ਇਹ ਬਾਰਡਰ ਤੇ ਜਾਣਾ, ਕਿੱਧਰ ਦੀ ਜਾਈਏ?
ਬਾਰਡਰ ਤੇ ਜਾਣਾ?
ਹਾਂਜੀ,
ਆਏ ਸਿੱਧੀ ਬਸਤੀ ਰਾਮ ਲਾਲ ਜਾਏਗੀ।
ਆਹ ਵਾਲਾ ਸਿੱਧਾ ਰੋਡ ਤੇ ਜਿਹੜਾ ਇੱਕ ਆਹ ਮੁੜਦਾ, ਇਧਰੋਂ ਮੁੰਡਾ ਆਉਂਦਾ ਸੀ ਅੱਗੇ ਮੋਟਰਸਾਈਕਲ ਤੇ।
ਹਾਂ, ਔਰ ਪਿੰਡੋਂ ਬਾਹਰ ਨਿਕਲੋ ਸਿੱਧਾ ਰੋ। ਇਹ ਬਾਰਡਰ ਉਰਾਂ ਉਰੇ ਰਹਿ ਜਾਏਗਾ, ਸੜਕ ਤੇ ਜਾਏਗੀ ਬਾਰਡਰ ਨਾਲ ਨਾਲ ਵੈਸੇ ਤਾਂ, ਪਰ ਇਹ ਉਰਾਂ ਉਰਾਂ ਰਹਿ ਜਾਏਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਆਹ ਸਿੱਧੀ ਸੜਕ ਜਾਊ।
ਇਹ ਸਿੱਧੀ ਬਾਰਡਰ ਤੇ ਜਾ ਬਸਤੀ ਰਾਮ ਲਾਲ ਦੇ ਪਾਲ- ਪੁਲ ਦੇ ਵਿੱਚ ਚੌਂਕੀ ਨੀਚੇ ਜਾ ਕੇ ਚੱਲ ਜੇਗੀ।
ਠੀਕ ਹੈ ਜੀ, ਠੀਕ ਹੈ।
ਹਾਂ,
ਤੁਹਾਡਾ ਪਿੰਡ ਛੋਟਾ ਹੀ ਹੈ ਕਿ ਬਹੁਤ ਵੱਡਾ?
ਛੋਟਾ ਹੀ ਪਿੰਡ ਹੈ।
ਛੋਟਾ ਹੀ ਹੈ।
ਹਾਂ,
ਸਕੂਲ ਹੈਗਾ ਨਾ ਪ੍ਰਾਇਮਰੀ ਇੱਥੇ?
ਸਕੂਲ ਆ ਪਿਆ ਕਿਆ ਆ ਗਿਆ ਇੱਧਰ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਦੁਕਾਨਾਂ ਤੁਹਾਡੀ ਇਕੱਲੀ ਦੁਕਾਨ?
ਦੁਕਾਨ ਇੱਕੋ ਹੀ ਆ।
ਇੱਕ ਹੀ ਦੁਕਾਨ?
ਹਾਂਜੀ
ਚਲੋ ਵਧੀਆ, ਠੀਕ ਹੈ ਜੀ।
ਹਾਂਜੀ।
ਘਰ ਤਾਂ ਯਾਰ ਹੁਣ ਇੱਕ ਗੱਲ ਦੇਖ, ਇਸ ਸਾਈਡ ਦੇ ਪਿੰਡ ਆ ਨਾ ਜਿਹੜੇ, ਇਹ ਫਿਰੋਜ਼ਪੁਰ ਏਰੀਆ ਹੈਗਾ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਆ, ਸਾਰੇ ਪਿੰਡ ਵਧੀਆ ਇਹ। ਮਤਲਬ ਘਰ ਵੀ ਸਾਰੇ ਤੁਸੀਂ ਦੇਖਿਆ ਆ, ਫਿਰਨੀ ਫੁਰਨੀ ਆ ਵੀ ਸਾਰਾ ਕੁਝ ਟਾਇਲ ਲੋਕ ਟਾਇਲ ਲੱਗੀ ਹੈਗੀ। ਤੇ ਹੁਣ ਆਪਾਂ ਨੇ ਬਾਈ ਨੇ ਦੱਸਿਆ ਸੀ ਸਿੱਧੀ ਸੜਕ ਮੁੜਨੀ, ਇੱਕ ਪਿੰਡ ਬਸਤੀ ਰਾਮ ਲਾਲ ਜਿਹੜਾ ਜਮਾਂ ਤਾਰਾਂ ਦੇ ਉੱਤੇ ਪਿੰਡ ਆ, ਉੱਥੇ ਆਪਾਂ ਪਹੁੰਚਦੇ ਆ। ਭਾਨੇ ਵਾਲਾ ਤਾਂ ਆਪਾਂ ਕ੍ਰਾਸ ਕਰ ਲਿਆ ਹਨਾ। ਯਾਰ ਇੱਕ ਗੱਲ ਆ, ਇੱਥੇ ਲੋਕ ਕਿੰਨੇ ਹਨਾ, ਢਾਣੀਆਂ ਖੇਤਾਂ 'ਚ ਕਿੰਨੇ ਰਹਿੰਦੇ ਲੋਕ। ਇੱਕ ਆਹ ਸੜਕ ਆ, ਇੱਕ ਆਹ ਮੁੜਦੀ ਸੜਕ, ਇਹ ਪਤਾ ਆਹ ਪਿੰਡ ਨੂੰ ਮੁੜਦੀ ਹੈ। ਕਿਹੜਾ ਪਿੰਡ ਇਹ? ਨਹੀਂ, ਬਸਤੀ ਰਾਮ ਲਾਲ ਸਿੱਧੀ ਇੱਕ ਆਹ ਪਿੰਡ ਹੈ, ਕਾਮਲਾ ਵਾਲੇ ਨੂੰ ਜਾਂਦੀ ਹੈ। ਜਿਹੜੀ ਲੋਕੇਸ਼ਨ ਤੇ ਆਪਾਂ, ਇਹ ਲੋਕੇਸ਼ਨ ਆ ਫਿਰੋਜ਼ਪੁਰ ਤੋਂ ਵੀ ਜਮਾ ਨੇੜੇ ਆ। ਹਾਰਸਕੇ ਤੋਂ ਜਦੋਂ ਫਿਰੋਜ਼ਪੁਰ ਤੋਂ ਤੁਸੀਂ ਆਓਗੇ ਨਾ ਮੱਲਾਂ ਵਾਲਾ ਰੋਡ ਜਾਂ ਮੱਲਾਂ ਵਾਲਾ ਰੋਡ ਆਓਗੇ, ਮਖੂ ਰੋਡ ਵੀ ਕਹਿ ਦਿੰਦੇ ਆਪਾਂ, ਤਾਂ ਹਾਰਸਕੇ ਤੋਂ ਮਤਲਬ ਰਸਤਾ ਮੁੜਦੇ ਆ, ਇਹਨਾਂ ਪਿੰਡਾਂ ਨੂੰ ਰਸਤਾ ਮੁੜਦਾ। ਆਪਾਂ ਥੋੜਾ ਫਿਰੋਜ਼ਪੁਰ ਸਾਈਡ ਤੋਂ ਮੁੜੇ ਆ, ਹਾਰਸਕੇ ਤੋਂ ਪਹਿਲਾਂ ਹੀ ਮੁੜ ਗਏ ਆਪਾਂ। ਵਾਕਾ ਪਿੰਡ ਆਉਂਦਾ, ਵਾਕਾ ਮੋੜ, ਉੱਥੋਂ ਮੁੜੇ ਆਪਾਂ। ਕੋਈ ਦੇਖ ਲਾ ਬੰਦਾ ਕੋਈ ਕੱਖ ਵੱਢਦਾ ਕੁਛ ਨਹੀਂ ਇੱਥੇ ਦਿਸਦਾ ਆਪਾਂ ਨੂੰ। ਪਸ਼ੂਆਂ ਲਈ ਚਾਰਾ ਚੂਰਾ ਲੈ ਕੇ ਜਾਣ ਵਾਲਾ ਕੋਈ ਬੰਦਾ ਨਹੀਂਗਾ। ਉਹ ਸਾਹਮਣੇ ਇਹ ਬੰਨ ਆ ਗਿਆ ਹਨਾ, ਦਰਿਆ ਦਾ ਬੰਨ ਆ ਇਹ। ਇਹ ਤੋਂ ਅੱਗੇ ਪਾਕਿਸਤਾਨ ਆ। ਦੇਖਦੇ ਆਪਾਂ ਅੱਗੇ ਤਾਂ ਪਿੰਡ ਆ ਗਿਆ ਰਾਮ ਲਾਲ। ਆਹ ਪਿੰਡ ਦਾ ਸਟਾਰਟਿੰਗ ਆ ਗਈ ਹਨਾ। ਇਹ ਭਾਨੇ ਭਾਨੇ ਵਾਲੇ ਤੋਂ ਜਦੋਂ ਐਂਟਰ ਹੋਏ ਇੱਧਰ, ਕਿਵੇਂ? ਹਾਂ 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 ਆਪਾਂ ਫਿਰਨੀ ਫਿਰਨੀ ਚੱਲਦੇ ਆ। ਆਹ ਲਹਿੰਦੇ ਵਾਲੇ ਪਾਸੇ ਦੇ ਘਰ, ਇੱਧਰ ਬਸਤੀ ਰਾਮ ਲਾਲ। ਮੈਂ ਦੇਖ ਲਾ, ਪਸ਼ੂ ਰੱਖੇ ਆ ਲੋਕਾਂ ਨੇ, ਆ ਰੂੜੀਆਂ ਰਾੜੀਆਂ ਤਾਂ ਹੀ ਲੱਗੀਆਂ। ਪਸ਼ੂ ਤੇ ਖੇਤੀ ਆਪਣੇ ਲੋਕਾਂ ਦਾ ਮੁੱਖ ਧੰਦਾ ਹਨਾ। ਆ ਆ ਗਈ ਕੱਚੀ ਸੜਕ, ਇੱਥੋਂ ਪਤਾ ਲੱਗਦਾ ਇਸ ਸਾਈਡ ਨੂੰ ਬਾਰਡਰ ਹੋਊਗਾ। ਦੇਖਦੇ ਆ, ਉਹ ਨਾਲ ਨਾਲ ਬਾਰਡਰ ਹਨਾ, ਉਹ ਤਾਰਾਂ ਲੱਗੀਆਂ, ਉਸ ਤੋਂ ਅੱਗੇ ਪਾਕਿਸਤਾਨ। ਤੇ ਇਹ ਦੇਖਦੇ ਆਪਾਂ, ਉਹ ਸਾਹਮਣੇ ਇੱਕ ਵਾਰ ਦਿਸਦਾ ਨਾ ਇੱਥੋਂ, ਇਹ ਸਾਰੀ ਤਾਰ ਲੱਗੀ ਆ। ਪਿੰਡ ਤੋਂ ਹੈਗੀ ਆ ਦੋ ਢਾਈ ਕਿੱਲੇ ਦੀ ਵਾਟ ਹੈਗੀ ਆ। ਇਸ ਏਰੀਏ 'ਚ ਇੱਕ ਗੱਲ ਦੇਖੀ, ਘਰ ਸਾਰੇ ਸੋਹਣੇ ਆ, ਮਤਲਬ ਰਹਿਣ ਸਹਿਣ ਵੀ ਵਧੀਆ ਹੈਗਾ ਇਸ ਸਾਈਡ ਲੋਕਾਂ ਦਾ। ਆਹ ਆ ਗਈ ਮੇਨ ਸੜਕ। ਮੇਨ ਸੜਕ ਆਪਾਂ ਲੰਘ ਕੇ ਦੇਖਦੇ ਆ। ਨਹੀਂ, ਇਹ ਨਹੀਂ ਆਈ ਮੇਨ ਮੇਨ ਸੜਕ। ਆਪਾਂ ਦੇਖਦੇ ਆ ਇਹ ਤਾਂ ਘਰਾਂ ਨੂੰ ਜਾਂਦੀਆਂ ਸੜਕਾਂ। ਉਹ ਪਿੰਡ ਦਾ ਅੱਡਾ ਆ ਗਿਆ ਸਾਹਮਣੇ। ਗੁਰਦੁਆਰਾ ਸਾਹਿਬ ਤਾਂ ਜਿੰਨੇ ਚਾਹੇ ਛੋਟਾ ਪਿੰਡ ਜਾਂ ਵੱਡਾ, ਬਿਲਡਿੰਗ ਹੁੰਦੀ ਹੁੰਦੀ ਗੁਰਦੁਆਰਾ ਸਾਹਿਬ ਦੀ, ਇੱਥੇ ਵੀ ਹੈਗੀ ਆ, ਚਾਹੇ ਛੋਟਾ ਹੀ ਪਿੰਡ ਆ। ਕਿਸੇ ਟਾਈਮ ਤੇ ਇਹ ਜਿਹੜੇ ਪਿੰਡ ਆ, ਜਦੋਂ ਇਹਨਾਂ ਪਿੰਡਾਂ ਦੇ ਦਾਦੇ ਪੜਦਾਦੇ ਹੋਣਗੇ, ਉਹ ਤਾਂ ਮਤਲਬ ਪਾਕਿਸਤਾਨ ਤਾਂ ਇੱਥੋਂ ਦੋ ਦਸਾਂ ਮਿੰਟਾਂ 'ਚ ਤੁਰ ਕੇ ਜਾ ਵੜਦੇ ਹੋਣੇ ਆ। ਜੇ ਕਿਸੇ ਨੇ ਦੁੱਧ ਲਿਆਉਣਾ, ਉਧਰੋਂ ਲੈ ਆਉਂਦਾ ਹੋਣਾ ਹਨਾ। ਕਿਸੇ ਨੇ ਪੱਠੇ ਮੁੱਲ ਲੈਣੇ ਆ, ਪੱਠੇ ਵੱਢ ਕੇ ਲਿਆਉਣੇ ਕਿਸੇ ਦੇ, ਉਧਰੋਂ ਵੱਢ ਕੇ ਲੈ ਆਉਂਦਾ ਹੋਣਾ। ਆਹ ਲਿਖਿਆ ਹਨਾ ਸਕੂਲ ਤੇ ਬਸਤੀ ਰਾਮ ਲਾਲ। ਬਾਰਡਰ ਤਾਂ ਇੱਧਰ ਆ, ਫਿਰ ਕਿਹੜਾ ਅੱਗੇ ਪਿੰਡ?